ਚੁੜਕਲਾ ਰਿਆ ਬਣਾਇਆ ਨਾ ਸਰਦਾਰਾਂ ਤੇ ਲੋਕਾਂ ਨੇ ਇਹ ਸਰਦਾਰਾਂ ਦੇ 12 ਵਜ ਗਏ ਸਮਾਂ ਆਇਆ ਨਹੀਂ 1757 ਈਸਵੀ ਦਾ ਪਾਣੀਪਤ ਦੀ ਲੜਾਈ ਤੋਂ ਕੁਝ ਸਮਾਂ ਪਹਿਲਾਂ ਦੀ ਗੱਲ ਹੈ ਅਵਦਾਲੀ ਲੁੱਟ ਕੇ ਦਿੱਲੀ ਨੂੰ ਅਫਗਾਨਿਸਤਾਨ ਵਾਪਸ ਜਾ ਰਿਹਾ ਸੀ ਸਿੱਖ ਜਗਤ ਨੇ ਮਿਸਲਾਂ ਦੇ ਰੂਪ ਵਿੱਚ ਜਥਿਆਂ ਦੇ ਰੂਪ ਵਿੱਚ ਇਹਦੇ ਤੇ ਰਾਤ ਦੇ 12 ਵਜੇ ਹਲਾ ਬੋਲ ਦਿੱਤਾ 12 ਵਜੇ ਕਮਸਾਨ ਦਾ ਯੁੱਧ ਹੁੰਦਾ ਹੈ ਸੈਂਕੜੇ ਪਠਾਣਾ ਦੇ ਖੋਪੜ ਉਡਾ ਦਤੇ ਖਾਲਸੇ ਨੇ ਚੋਰਾ ਨੂੰ ਮੋਰ ਪੈ ਗਏ ਹੀਰੇ ਜਵਹਰਾਤ ਦੌਲਤ ਸ਼ੌਹਰਤ ਜਿਹੜੀ ਹਿੰਦੁਸਤਾਨ ਦੀ ਲੁੱਟ ਕੇ ਲੈ ਜਾ ਰਿਆ ਸੀ ਅਬਦਾਲੀਓ ਸਿੰਘਾਂ ਨੇ ਖੋ ਲਈ ਤੇ ਭਾਰਤ ਵਰਸ਼ਨੀਆਂ ਬਹੁ ਬੇਟੀਆਂ ਹਿੰਦੂ ਪਰਿਵਾਰਾਂ ਦੀਆਂ ਧੀਆਂ ਜਿਨ੍ਹਾਂ ਨੂੰ ਬੰਦੀ ਬਣਾ ਕੇ ਗਜ਼ਨੀ ਦੀ ਮੰਡੀ ਅੰਦਰ ਵੇਚਣ ਲਈ ਲਿਜਾ ਰਿਆ ਸੀ ਉਹ ਛਡਵਾ ਕੇ ਖਾਲਸੇ ਨੇ ਘਰੋ ਘਰ ਪਹੁੰਚਾਈਆਂ ਤੂੰ ਮੈਂ ਅਨਾਉ ਨਾਂਭੀ ਜੇ ਸਰਦਾਰਾਂ ਦੇ 12 ਨਾ ਵਜੇ ਹੁੰਦੇ ਤੇ ਭਾਰਤ ਵਰਸ਼ ਦੇ ਲੋਕਾਂ ਦੀ ਇੱਜ਼ਤ ਨਾ ਘਰ ਮੁੜਦੀ ਗਜ਼ਨੀ ਦੀਆਂ ਮੰਡੀਆਂ 'ਚ ਵਿਕ ਰਹੀ ਹੁੰਦੀ ਤੂੰ ਜਦੋਂ ਮਖੌਲ ਕਰੀਏ ਕਿਸੇ ਨੂੰ ਥੋੜਾ ਜਿਹਾ ਇਤਿਹਾਸ ਨੂੰ ਬਾਚ ਲੈਣਾ ਚਾਹੀਦਾ